ਦੱਸ ਕਿਸ ਮਕਸਦ ਲਈ ਆਇਆ ਤੂੰ ਆ ਹੱਦੋਂ ਵੱਧ ਲਲਚਾਇਆ ਤੂੰ ਕੰਮ ਅਸਲੀ ਮਨੋਂ, ਕੰਮ ਅਸਲੀ ਮਨੋਂ ਭੁਲਾਇਆ ਤੂੰ, ਉਸ ਮਾਲਕ ਕੋਲੋਂ ਡਰਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ, ਧੰਨਵਾਦ ਗੁਰਾਂ ਦਾ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਪੜ੍ਹਿਆ ਕਰ। ਇਹ ਦਿਸਦੇ ਰੰਗ ਤਮਾਸ਼ੇ ਜੋ ਬੜੇ ਖਿੜ ਖਿੜ ਹੱਸਦਾ, ਹਾਸੇ ਜੋ ਤੂੰ ਤੱਕੇ ਚਾਰੇ, ਤੂੰ ਤੱਕੇ ਚਾਰੇ ਪਾਸੇ ਜੋ ਸਭ ਧਰਿਆ ਇੱਥੇ ਰਹਿ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ ਤੈਨੂੰ ਆਖਰ ਛੱਡਣਾ ਪੈ ਜਾਣਾ, ਇਹ ਰੰਗਲਾ ਮੇਲਾ ਦੁਨੀਆ ਦਾ। ਵੱਢੀ ਕੋਈ ਝੂਠ ਤੋਂ ਭੁੱਲ ਨਹੀਂ ਪੈਂਦਾ ਕਦੇ ਝੂਠ ਦਾ, ਮੁੱਲ ਨਹੀਂ ਕੁਝ ਹੋਰ ਸੱਚ ਦੇ, ਕੁਝ ਹੋਰ ਸੱਚ ਦੇ ਤੁੱਲ ਨਹੀਂ, ਤੂੰ ਨਾਲ ਸੱਚ ਦੇ ਖੜਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ, ਧੰਨਵਾਦ ਗੁਰਾਂ ਦਾ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਪੜ੍ਹਿਆ ਕਰ। ਬੜਾ ਰੱਖੇਂ ਧਿਆਨ ਜ਼ਰੂਰਤ ਦਾ, ਇਹ ਤਨ ਤੇ ਸੋਹਣੀ ਸੂਰਤ ਦਾ। ਬੜਾ ਰੱਖੇਂ ਧਿਆਨ ਜ਼ਰੂਰਤ ਦਾ, ਇਹ ਤਨ ਤੇ ਸੋਹਣੀ ਸੂਰਤ ਦਾ। ਕੀ ਮਾਣ ਮਿੱਟੀ ਦੀ, ਹੋ ਕੀ ਮਾਣ ਮਿੱਟੀ ਦੀ ਮੂਰਤ ਦਾ, ਇਹਨੇ ਕਿਹੜੇ ਮੌਕੇ ਢਹਿ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ ਤੈਨੂੰ ਆਖਰ ਛੱਡਣਾ ਪੈ ਜਾਣਾ, ਇਹ ਰੰਗਲਾ ਮੇਲਾ ਦੁਨੀਆ ਦਾ। ਐਵੇਂ ਦੁਨੀਆ ਦੇ ਨਾਲ ਲੜਦਾ ਰਹਿ ਤੂੰ, ਕ੍ਰੋਧ ਅਗਨ ਵਿੱਚ ਸੜਦਾ ਰਹਿ। ਐਵੇਂ ਦੁਨੀਆ ਦੇ ਨਾਲ ਲੜਦਾ ਰਹਿ ਤੂੰ, ਕ੍ਰੋਧ ਅਗਨ ਵਿੱਚ ਸੜਦਾ ਰਹਿ, ਬੇਵਜ੍ਹਾ ਮਾਣ ਵਿੱਚ, ਬੇਵਜ੍ਹਾ ਮਾਣ ਵਿੱਚ ਕੜਦਾ ਰਹਿ, ਗੱਲ ਮਾੜੀ ਮੋਟੀ ਜਰਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ, ਧੰਨਵਾਦ ਗੁਰਾਂ ਦਾ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਪੜ੍ਹਿਆ ਕਰ।
ਇੱਥੇ ਸਭ ਕੁਝ ਬਣਿਆ ਢਹਿਣ ਲਈ, ਆਉਂਦਾ ਕੋਈ ਨਹੀਂ ਪੱਕਾ, ਬਹਿਣ ਲਈ ਨਹੀਂ ਕੁਝ ਹਮੇਸ਼ਾ, ਨਹੀਂ ਕੁਝ ਹਮੇਸ਼ਾ। ਰਹਿਣ ਲਈ ਇਹ ਵਾਂਗ ਪਾਣੀਆਂ ਵਹਿ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ, ਤੈਨੂੰ ਆਖਰ ਛੱਡਣਾ ਪੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ। ਨਾ ਸਮਝ ਕਦੇ ਵੀ ਵੱਖ ਉਹਨੂੰ, ਤੂੰ ਆਪਣੇ ਅੰਦਰੋਂ ਤੱਕ ਉਹਨੂੰ। ਨਾ ਸਮਝ ਕਦੇ ਵੀ ਵੱਖ ਉਹਨੂੰ, ਤੂੰ ਆਪਣੇ ਅੰਦਰੋਂ ਤੱਕ ਉਹਨੂੰ। ਕਰ ਵੇਖਣ ਵਾਲੀ, ਕਰ ਵੇਖਣ ਵਾਲੀ ਅੱਖ ਉਹਨੂੰ, ਨਾ ਭਰਮ ਦੇ ਸਾਗਰ ਤਰਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ, ਧੰਨਵਾਦ ਗੁਰਾਂ ਦਾ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਪੜ੍ਹਿਆ ਕਰ। ਗੰਜ ਕਾਰੂ ਵਰਗੇ ਜੋੜ ਗਏ, ਗੰਜ ਕਾਰੂ ਵਰਗੇ ਜੋੜ ਗਏ, ਤੇ ਜ਼ਿੰਦਗੀ ਐਵੇਂ ਰੋੜ ਗਏ। ਆਖਰ ਖਾਲੀ ਦਮ, ਆਖਰ ਖਾਲੀ ਦਮ ਤੋੜ ਗਏ। ਤੂੰ ਕੀ ਚੁੱਕ ਇਥੋਂ ਲੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ, ਤੈਨੂੰ ਆਖਰ ਛੱਡਣਾ ਪੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ। ਇੱਥੇ ਸੁੱਖਾਂ ਦੇ ਨੇ ਯਾਰ ਬੜੇ ਤੇ ਗੱਲਾਂ ਦੇ ਗਮ ਖਾਰ ਬੜੇ, ਰੰਗ ਬਦਲੂ ਤੇਜ, ਰੰਗ ਬਦਲੂ ਤੇਜ ਤਰਾਰ ਬੜੇ। ਨਾ ਸਭ ਦੇ ਮੋਢੀ ਚੜ੍ਹਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ, ਧੰਨਵਾਦ ਗੁਰਾਂ ਦਾ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਪੜ੍ਹਿਆ ਕਰ। ਕਹਿ ਸ਼ਾਂਤ ਸੈਫ ਲਾ ਬਾਦੀਐ, ਹੋ ਕਹਿ ਸ਼ਾਂਤ ਸੈਫਲਾ ਬਾਦੀ ਐ, ਕੋਈ ਗੁੱਸੇ ਤੇ ਕੋਈ ਰਾਜੀ ਐ, ਦੁਨੀਆ ਤਿਲਕਣ, ਇਹ ਦੁਨੀਆ ਤਿਲਕਣ ਬਾਜੀ ਐ, ਸੱਚ ਰਿਆੜ ਪੰਡੋਰੀ ਕਹਿ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ ਤੈਨੂੰ ਆਖਰ ਛੱਡਣਾ ਪੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ।